ਤੁਸੀਂ ਅੱਜ ਇਸ ਅਹਿਮ ਪ੍ਰੈਸ ਵਾਰਤਾ ਨੂੰ ਕਵਰ ਕਰਨ ਲਈ ਪਹੁੰਚੇ ਹੋ। ਮੇਰੇ ਨਾਲ ਮੇਰੇ ਕੈਬਨਿਟ ਕੋਲੀਗ ਅਮਨ ਅਰੋੜਾ ਜੀ। ਅੱਜ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਕਾਫੀ ਲੰਬਾ ਅਰਸਾ ਚੱਲੀ। ਉਸ ਮੀਟਿੰਗ ਦੇ ਵਿੱਚ ਪੰਜਾਬ ਦੇ ਸਰਬਪੱਖੀ ਵਿਕਾਸ ਦੇ ਲਈ ਪੰਜਾਬ ਦੇ ਲੋਕਾਂ ਨੂੰ ਕੀ ਕੀ ਆਉਣ ਵਾਲੇ ਸਮੇਂ 'ਚ ਹੋਰ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ, ਉਹਦੇ ਲਈ ਇੱਕ ਲੰਬੀ ਚੌੜੀ ਮੀਟਿੰਗ ਜਿਹੜੀ ਹੈ ਕੈਬਨਿਟ ਦੀ ਹੋਈ ਆ। ਬਹੁਤ ਸਾਰੇ ਏਜੰਡੇ ਜਿਹੜੇ ਅੱਜ ਉਸ ਮੀਟਿੰਗ 'ਚ ਡਿਫਰੈਂਟ ਡਿਪਾਰਟਮੈਂਟ ਵੱਲੋਂ ਪੇਸ਼ ਕੀਤੇ ਗਏ ਔਰ ਉਹਨਾਂ ਦੇ ਵਿਚਾਰ ਵਟਾਂਦਰਾ ਹੋ ਕੇ ਬਹੁਤ ਸਾਰੇ ਏਜੰਡੇ ਜਿਹੜੇ ਅੱਜ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪਾਸ ਹੋਏ ਨੇ। ਉਹਨਾਂ ਵਿੱਚੋਂ ਅਹਿਮ ਏਜੰਡਾ ਕਿ ਜਿਹੜਾ ਪੰਜਾਬ ਦੀ Punjab Fire Safety and Emergency Services Bill 2024 ਲਿਆਂਦਾ ਗਿਆ, ਜਿਹਦੇ ਵਿੱਚ ਪਹਿਲਾਂ ਜਿੰਨੀਆਂ ਐਨਓਸੀ ਹੁੰਦੀਆਂ ਸੀਗੀਆਂ ਫਾਇਰ ਸੇਫਟੀ ਵਿੱਚ ਸਰਟੀਫਿਕੇਟ ਰਹਿਣ ਦੀ ਮਿਆਦ ਜਿਹੜੀ ਸੀਗੀ, ਸਰਟੀਫਿਕੇਟ ਦੀ ਮਿਆਦ ਸੀ ਜਿਹੜੀ ਉਹ 1 ਈਅਰ ਸੀਗੀ, 1 ਸਾਲ ਸੀਗੀ ਮਿਆਦ। ਉਹ ਮਿਆਦ ਵਧਾ ਕੇ ਜਿਹੜੀ ਆ ਹੁਣ ਅਸੀਂ 3 ਸਾਲ ਕੀਤੀ ਆ, ਤਾਂ ਕਿ ਪੰਜਾਬ ਦੇ ਲੋਕਾਂ ਨੂੰ ਖੱਜਲ ਖੁਆਰ ਨਾ ਹੋਣਾ ਪਵੇ, ਤਾਂ ਕਿ ਜਿਹੜੇ ਛੋਟੀਆਂ ਉਦਯੋਗਿਕ ਇਕਾਈਆਂ ਜਾਂ ਹੋਰ ਜਿਨ੍ਹਾਂ ਤੇ ਵੀ ਮੈਂ ਸਮਝਦਾ ਇਹ ਐਕਟ ਲਾਗੂ ਹੁੰਦਾ, ਫਾਇਰ ਸੇਫਟੀ ਐਕਟ ਲਾਗੂ ਹੁੰਦਾਗਾ, ਉਹਨਾਂ ਨੂੰ ਸਾਲ ਬਾਅਦ, ਸਾਲ ਦਰ ਸਾਲ ਜਿਹੜਾ ਹੈਗਾ ਇਸੇ ਚੱਕਰ 'ਚ ਨਾ ਪੈਣਾ ਪਵੇ ਕਿ ਉਹਨਾਂ ਨੇ ਸਰਟੀਫਿਕੇਟ ਲੈਣਾਗਾ। ਅਸੀਂ ਉਹਦੀ ਮਿਆਦ ਵਧਾ ਕੇ 3 ਸਾਲ ਕੀਤੀ ਆ, ਤਾਂ ਕਿ ਲੋਕਾਂ ਨੂੰ, ਕੰਮਕਾਰ ਵਾਲੇ ਲੋਕਾਂ ਨੂੰ, ਆਮ ਹੋਰ ਲੋਕਾਂ ਨੂੰ ਜਿਹੜਾ ਹੈਗਾ ਇਹਦੇ ਤੋਂ ਸਹੂਲਤ ਮਿਲ ਸਕੇ। ਇਹਦੀ ਜਿਹੜੀ ਮਿਆਦ ਅਸੀਂ 3 ਸਾਲ ਕੀਤੀ ਆ। ਇਹਦੇ ਨਾਲ ਹੀ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹ ਵੀ ਫੈਸਲਾ ਕੀਤਾਗਾ ਕਿ ਜਿਹੜਾ ਫਾਇਰ ਸੇਫਟੀ ਐਕਟ ਦੇ ਅਧੀਨ ਅਸੀਂ ਫਾਇਰਮੈਨ ਰੱਖਦੇ ਆਂਗੇ, ਫਾਇਰਮੈਨ ਰੱਖਦੇ ਹਾਂ, ਉਹਦੇ ਵਿੱਚ ਜਿਹੜੀਆਂ ਸਾਡੀਆਂ ਲੜਕੀਆਂ ਹੁੰਦੀਆਂ ਨੇਗੀਆਂ, ਜਿਹੜੀਆਂ ਸਾਡੀ ਵੂਮਨ ਪਾਵਰ ਆ, ਉਹਨੂੰ ਹੋਰ ਇੰਪਾਵਰਡ ਕਰਨ ਦੇ ਲਈ, ਉਹਨੂੰ ਹੋਰ ਪਾਵਰ ਦੇਣ ਦੇ ਲਈ ਅਸੀਂ ਫੈਸਲਾ ਕੀਤਾ ਗਾ ਕਿ ਉਹਨਾਂ ਦਾ ਜਿਹੜਾ ਭਰਤੀ ਦਾ ਨਾਰਮ ਆ, ਜਿਹੜੀ ਭਰਤੀ ਦੀ ਪ੍ਰਕਿਰਿਆ ਹੈਗੀ, ਉਹਦੇ ਵਿੱਚ ਕੁਝ ਅਸੀਂ ਵਿਸ਼ੇਸ਼ ਛੋਟਾਂ ਦੇਵਾਂਗੇ, ਤਾਂ ਕਿ ਸਾਡੀਆਂ ਬੱਚੀਆਂ ਜਿਹੜੀਆਂ ਉਹ ਵੱਧ ਤੋਂ ਵੱਧ ਇਸ ਡਿਪਾਰਟਮੈਂਟ ਦੇ ਅੰਦਰ ਭਰਤੀ ਹੋ ਸਕਣ। ਕਿਉਂਕਿ ਪਹਿਲਾਂ ਜਿਵੇਂ ਸਰਦਾਰ ਭਗਵੰਤ ਸਿੰਘ ਮਾਨ ਜੀ ਪਿੱਛੇ ਜੇ ਡੇਰਾਬੱਸੀ ਗਏ ਸੀਗੇ, ਉੱਥੇ ਜਾ ਕੇ ਕੁਝ ਸਾਡੀਆਂ ਬੱਚੀਆਂ ਮਿਲੀਆਂ ਕਿ ਸਾਡੇ ਕੋਲੋਂ ਵੀ ਓਨਾ ਹੀ ਭਾਰ ਚਕਵਾ ਕੇ ਦੇਖਿਆ ਗਿਆ ਜਿੰਨਾ ਇੱਕ ਬੰਦੇ ਕੋਲ ਚੁਕਾ ਕੇ ਦੇਖਿਆ ਜਾਂਦਾ ਹੈਗਾ। ਯਾਨੀ ਕਿ ਜਿੰਨਾ ਇੱਕ ਨੌਜਵਾਨ ਮੁੰਡਾ ਚੱਕਦਾ ਹੈਗਾ, ਓਨਾ ਹੀ ਭਾਰ ਚੁਕਾਉਣ ਦੀ ਪ੍ਰਕਿਰਿਆ ਜਿਹੜੀ ਉਹ ਕੁੜੀ ਤੋਂ ਕਰਵਾਈ ਜਾਂਦੀ ਆ। ਤੇ ਇਸੇ ਕਰਕੇ ਮੈਂ ਸਮਝਦਾ ਬਹੁਤ ਸਾਰੀਆਂ ਸਾਡੀਆਂ ਬੱਚੀਆਂ ਜਿਹੜੀਆਂ ਉਹ ਡਿਸਕੁਆਲੀਫਾਈ ਹੋ ਜਾਂਦੀਆਂ ਸੀਗੀਆਂ। ਉਹਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕੀਤਾ ਹੈਗਾ ਕਿ ਇਹਨਾਂ ਬੱਚਿਆਂ ਦੇ ਅਸੀਂ ਨਾਰਮ ਜਿਹੜੇ ਨੇਗੇ ਉਹ ਥੋੜੇ ਨਰਮ ਕਰਾਂਗੇ। ਆਉਣ ਵਾਲੇ ਜਿਹੜਾ ਸਮੇਂ ਦੇ ਵਿੱਚ ਇਹ ਰੂਲ ਪਾਸ ਹੋ ਕੇ ਪੰਜਾਬ 'ਚ ਲਾਗੂ ਹੋਣਗੇ, ਤਾਂ ਕਿ ਸਾਡੀਆਂ ਬੱਚੀਆਂ ਜਿਹੜੀਆਂ ਨੇਗੀਆਂ ਉਹ ਵੀ ਅੱਛੇ ਤਰੀਕੇ ਦੇ ਨਾਲ ਇਸ ਡਿਪਾਰਟਮੈਂਟ ਦੇ ਅੰਦਰ ਆਪਣੀਆਂ ਸੇਵਾਵਾਂ ਜਿਹੜੀਆਂ ਉਹ ਨਿਭਾ ਸਕਣਗੀਆਂ। ਇਸ ਤੋਂ ਬਿਨਾਂ ਪੰਜਾਬ ਦੇ ਅੰਦਰ Punjab State Education Policy for Children with Disability, ਜਿਹੜੇ ਬੱਚੇ ਦਿਵਿਆਂਗ ਬੱਚੇ ਨੇਗੇ, ਜਿਹੜੇ ਬੱਚੇ ਹੈਂਡੀਕੈਪਡ ਬੱਚੇ ਨੇਗੇ, ਜਿਹੜੇ ਬੱਚਿਆਂ ਨੂੰ ਕੋਈ ਕੁਦਰਤੀ ਮਾਰ ਕਿਸੇ ਨਾ ਕਿਸੇ ਕਾਰਨ ਪਈ ਹੋਈ ਆ, ਅਸੀਂ ਉਹਨਾਂ ਦਾ ਵਿਸ਼ੇਸ਼ ਖਿਆਲ ਰੱਖਦੇ ਹੋਏ ਸਰਕਾਰ ਨੇ ਪਾਲਿਸੀ ਬਣਾਈ ਆ ਕਿ ਉਹਨਾਂ ਦਾ ਅਸੀਂ ਵਿਸ਼ੇਸ਼ ਖਿਆਲ ਰੱਖਾਂਗੇ। ਉਹਨਾਂ ਲਈ ਅਸੀਂ ਜਿਹੜਾ ਹੈਗਾ ਨਵੇਂ ਕੁਝ ਰੂਲ ਬਣਾਏ ਨੇਗੇ ਬੱਚਿਆਂ ਦੇ ਲਈ, ਜਿਨ੍ਹਾਂ ਬੱਚਿਆਂ ਨੂੰ ਮੈਂ ਸਮਝਦਾ ਉਸ ਸਕਾਰਾਤਮਕ ਜਿਹੜਾ ਹੈਗਾ ਪੋਜ਼ਿਟਿਵ ਸੋਚ ਵੱਲ ਕਿਵੇਂ ਲੈ ਕੇ ਜਾਣਾਗਾ, ਉਹਨਾਂ ਦੇ ਅੰਦਰ ਹੋਰ ਐਨਰਜੀ ਕਿਵੇਂ ਜਿਹੜੀ ਵਧਾਉਣੀ ਆ, ਉਹਨਾਂ ਨੂੰ ਹੋਰ ਅਸੀਂ ਜਿਹੜਾ ਹੈਗਾ ਨਵੀਂ ਟੈਕਨੀਕਸ ਦੇ ਨਾਲ ਜੋੜ ਕੇ ਨਵੀਂ ਡਿਵੈਲਪਮੈਂਟ ਤੇ ਟੈਕਨੀਕਸ ਨੇਗੀਆਂ, ਤਾਂ ਕਿ ਇਸ ਬੱਚੇ ਸਾਡੇ ਜਿਹੜੇ ਨੇਗੇ ਉਹ ਅੱਛੀ ਪੜ੍ਹਾਈ ਕਰ ਸਕਣ, ਆਪਦੇ ਆਪ ਨੂੰ ਪਰਫਾਰਮ ਕਰ ਸਕਣ। ਸੋ ਨਵੀਂ ਜਿਹੜੀ ਅੱਜ Punjab State Education Policy for Children with Disability ਜਿਹੜੀ ਆ, ਉਹ ਵੀ ਨੀਤੀ ਜਿਹੜੀ ਆ ਅੱਜ ਇਸ ਕੈਬਨਿਟ ਦੇ ਅੰਦਰ ਪਾਸ ਹੋਈ ਆ। ਇਹਦੇ ਨਾਲ ਮੈਂ ਸਮਝਦਾ ਬਹੁਤ ਵੱਡਾ ਲਾਭ ਜਿਹੜਾ ਉਹ ਸਾਡੇ ਬੱਚਿਆਂ ਨੂੰ ਮਿਲੂਗਾ। ਇਸ ਤੋਂ ਬਿਨਾਂ ਪੰਜਾਬ ਵਿਧਾਨ ਸਭਾ ਦਾ ਜਿਹੜਾ ਸੈਸ਼ਨ, ਪੰਜਾਬ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਉਹ 1 ਤਰੀਕ ਤੋਂ ਸ਼ੁਰੂ ਹੋਊਗਾ। 1 ਤਰੀਕ ਨੂੰ, 2 ਤਰੀਕ ਨੂੰ, 3 ਤਰੀਕ ਨੂੰ, 3 ਦਿਨ, 3 ਦਿਨ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲੂਗਾ, ਜਿਹਦੇ ਅੰਦਰ ਹੁਣ ਤੱਕ ਜਿੰਨੀਆਂ ਕੈਬਨਿਟ ਨੇ ਐਕਟ ਪਾਸ ਕੀਤੇ ਨੇ, ਜਿੰਨੀ ਲੈਜਿਸਲੇਸ਼ਨ ਪਾਸ ਕੀਤੀ ਆ, ਜਿੰਨੇ ਅਸੀਂ ਰੂਲ ਬਣਾਏ ਨੇਗੇ, ਉਹ ਸਾਰੇ ਪੇਸ਼ ਹੋਣਗੇ। ਔਰ ਹੋਰ ਕੰਮਕਾਜ, ਚਾਹੇ ਕਿਸੇ ਦਾ ਧਿਆਨ ਦਵਾਊ ਨੋਟਿਸ ਆ ਜਾਂ ਕੁਐਸਚਨ ਨੇਗੇ, ਕੁਐਸਚਨ ਆਵਰ ਆ, ਇਹ ਸਾਰੇ ਹੋਣਗੇ। ਔਰ ਲਗਾਤਾਰ 3 ਦਿਨ ਸੈਸ਼ਨ ਚੱਲੂਗਾ ਔਰ ਜਿਹਦੇ ਵਿੱਚ ਮੈਂ ਸਮਝਦਾ ਪੰਜਾਬ ਦੇ ਸਾਰੇ ਭਖਦੇ ਮਾਮਲਿਆਂ ਤੇ ਜਿਹੜੀ ਆ ਉਹ ਗੱਲ ਹੋਊਗੀ।
Subscribe to One India channel and never miss an update.